ਪੰਜਾਬ ਦਾ ਸਭ ਤੋਂ ਵੱਡਾ ਮੈਡੀਕਲ ਕਾਲਜ ਪਟਿਆਲਾ ਇੱਕ ਵਾਰ ਮੁੜ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਿਆ ਹੈ। ਇੱਕ ਮਹਿਲਾ ਡਾਕਟਰ ਨੇ ਛੇੜਛਾੜ ਦੇ ਇਲਜ਼ਾਮ ਲਾਏ ਨੇ। ਉਹਨਾਂ ਨੇ ਬਕਾਇਦਾ ਇਸ ਦੀ ਚਿੱਠੀ ਵੀ ਪ੍ਰਿੰਸੀਪਲ ਨੂੰ ਭੇਜੀ ਹੈ ਤੇ ਉਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਕੰਮ ਵਾਲੀ ਥਾਂ ਦੇ ਉੱਤੇ ਉਸ ਦੇ ਨਾਲ ਛੇੜਛਾੜ ਹੋਈ ਹੈ, ਜਿਸ ਤੋਂ ਬਾਅਦ ਇੱਕ ਵਾਰ ਮੁੜ ਡਾਕਟਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਪਟਿਆਲਾ ਦਾ ਮੈਡੀਕਲ ਕਾਲਜ ਆਇਆ ਹੈ। ਮਹਿਲਾ ਡਾਕਟਰ ਨੇ ਛੇੜਛਾੜ ਦੇ ਇਲਜ਼ਾਮ ਲਾਏ ਨੇ। ECG technician ਦੇ ਉੱਤੇ ਛੇੜਛਾੜ ਦੇ ਇਲਜ਼ਾਮ ਲੱਗੇ ਨੇ। ਤਾਂ ਇਸ ਦੇ ਵਿੱਚ ਔਰਤ ਡਾਕਟਰ ਨੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੂੰ ਇੱਕ ਚਿੱਠੀ ਲਿਖੀ ਹੈ। ਜੂਨੀਅਰ ਰੈਜ਼ੀਡੈਂਟ ਮਹਿਲਾ ਡਾਕਟਰ ਦੇ ਨਾਲ ਛੇੜਛਾੜ ਦੇ ਇਲਜ਼ਾਮ ਲੱਗੇ ਨੇ। ਕੰਮ ਵਾਲੀ ਥਾਂ ਦੇ ਉੱਤੇ ਇਹ ਛੇੜਛਾੜ ਦੇ ਇਲਜ਼ਾਮ ਲੱਗੇ ਨੇ। ਤਾਂ ਮੈਡੀਕਲ ਕਾਲਜ ਦੀ ਕਮੇਟੀ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਪੰਜਾਬ ਦਾ ਸਭ ਤੋਂ ਵੱਡਾ ਮੈਡੀਕਲ ਕਾਲਜ ਪਟਿਆਲਾ ਇੱਕ ਵਾਰ ਮੁੜ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਿਆ ਹੈ। ECG technician ਦੇ ਉੱਤੇ ਜੂਨੀਅਰ ਰੈਜ਼ੀਡੈਂਟ ਮਹਿਲਾ ਡਾਕਟਰ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਲੱਗੇ ਨੇ। ਜੂਨੀਅਰ ਰੈਜ਼ੀਡੈਂਟ ਮਹਿਲਾ ਡਾਕਟਰ ਨੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੂੰ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਸ ਨੇ ਕਿਹਾ ਹੈ ਕਿ ECG technician ਦੇ ਵੱਲੋਂ ANC ward ਦੇ ਵਿੱਚ ਉਸ ਦੇ ਨਾਲ ਛੇੜਛਾੜ ਕੀਤੀ ਗਈ। ਮਹਿਲਾ ਡਾਕਟਰ ਦੇ ਵੱਲੋਂ ਜਿਹੜੀ ਚਿੱਠੀ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੂੰ ਲਿਖੀ ਸੀ, ਹੁਣ ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਈ ਹੈ। ਤਾਂ ਰੈਜ਼ੀਡੈਂਟ ਡਾਕਟਰਾਂ ਨੇ ਇੱਕ ਵਾਰ ਫਿਰ ਸੁਰੱਖਿਆ ਦੇ ਉੱਤੇ ਸਵਾਲ ਚੁੱਕੇ ਨੇ। ਡਾਕਟਰਾਂ ਦੀ ਐਸੋਸੀਏਸ਼ਨ ਨੇ ਵੀ ਪੂਰੇ ਮਾਮਲੇ ਦਾ ਨੋਟਿਸ ਲਿਆ। ਉਹਨਾਂ ਨੇ ਹਸਪਤਾਲ ਅਤੇ ਕਾਲਜ ਪ੍ਰਸ਼ਾਸਨ ਨੂੰ ਕਿਹਾ ਕਿ ਜੇ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਉਹ ਤਿੱਖਾ ਸੰਘਰਸ਼ ਕਰਨਗੇ, ਉਹਨਾਂ ਨੂੰ ਪ੍ਰਦਰਸ਼ਨ ਕਰਨੇ ਪੈਣਗੇ। ਦੂਜੇ ਪਾਸੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੇ ਆਖਿਆ ਕਿ ਉਹਨਾਂ ਦੇ ਕੋਲ ਸ਼ਿਕਾਇਤ ਪੁੱਜੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਜਾਂਚ ਲਈ ਸ਼ਿਕਾਇਤ ਕਮੇਟੀ ਨੂੰ ਭੇਜ ਦਿੱਤੀ ਹੈ। ਤਾਂ ਵਧੇਰੇ ਜਾਣਕਾਰੀ ਲਈ ਪਟਿਆਲਾ ਤੋਂ ਪੱਤਰਕਾਰ ਭਾਰਤ ਭੂਸ਼ਣ ਸਾਡੇ ਨਾਲ ਜੁੜ ਚੁੱਕੇ ਨੇ। ਭਾਰਤ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਪਟਿਆਲਾ ਦੇ ਵਿੱਚ ਮੈਡੀਕਲ ਕਾਲਜ ਇੱਕ ਵਾਰ ਮੁੜ ਸਵਾਲਾਂ ਦੇ ਘੇਰੇ ਵਿੱਚ ਆਇਆ।
ਜੀ, ਮੈਂ ਦੱਸ ਦੇਣਾ ਚਾਹੁੰਦਾ ਕਿ ਇੱਕ ਵਾਰੀ ਫੇਰ ਜਿਹੜਾ ਹੈਗਾ ਮੈਡੀਕਲ ਕਾਲਜ ਮੁੜ ਸਵਾਲਾਂ ਦੇ ਘੇਰੇ 'ਚ ਜ਼ਰੂਰ ਆਇਆ ਹੈਗਾ। ਇਹਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦਾ, ਗਾਇਨੀ ਡਿਪਾਰਟਮੈਂਟ ਦੇ ਵਿੱਚ ਇੱਕ ਮਹਿਲਾ ਡਾਕਟਰ ਟ੍ਰੀਟਮੈਂਟ ਕਰ ਰਹੀ ਹੁੰਦੀ ਹੈ ਪੇਸ਼ੈਂਟ ਦਾ। ਸੋ ਇੱਕ ਟੈਕਨੀਸ਼ੀਅਨ ਲੈਬ ਵਾਲਾ ਆਂਦਾ ਹੈਗਾ, ECG ਨੂੰ ਲੈ ਕੇ ਪੂਰਾ ਮਾਮਲਾ ਆਉਂਦਾ ਹੈ। ਜਦੋਂ ECG ਕਰ ਰਿਹਾ ਹੁੰਦਾ ਲੈਬ ਟੈਕਨੀਸ਼ੀਅਨ, ਤਾਂ ਉਹ ਡਾਕਟਰ ਦੇ ਜੋ ਸ਼ਿਕਾਇਤ ਕਰਤਾ ਡਾਕਟਰ ਨੇ ਇਹ ਕਿਹਾ ਹੈਗਾ ਕਿ ਉਸ ਨੂੰ ਬੈਡ ਟੱਚ ਕੀਤਾ ਜਾਂਦਾ ਹੈਗਾ। ਇਸ ਤੋਂ ਬਾਅਦ ਜਿਹੜਾ ਹੈਗਾ ਪੂਰਾ ਮਾਮਲਾ ਭਖ ਜਾਂਦਾ ਹੈਗਾ। ਸੋ ਉੱਥੇ ਜਿਹੜੇ ਹੋਰ ਵੀ ਡਾਕਟਰ ਖੜੇ ਹੁੰਦੇ ਨੇ, ਉਹਨਾਂ ਦੀ ਜਿਹੜੀ ਹੈਗੀ ਆ ਉਹਨਾਂ ਦੇ ਸਾਹਮਣੇ ਜਦੋਂ ਉਹਨੂੰ ਬੈਡ ਟੱਚ ਕੀਤਾ ਜਾਂਦਾ ਤਾਂ ਉਹਦੇ ਫਿਰ ਇਹ ਸਾਰਾ ਮਾਮਲਾ ਭਖ ਜਾਂਦਾ ਹੈਗਾ। ਸੋ ਇਸ ਦੇ ਲਈ ਇੱਕ ਰੈਜ਼ੀਡੈਂਟ ਡਾਕਟਰ ਦੀ ਅੱਜ ਇੱਕ ਮੀਟਿੰਗ ਹੁੰਦੀ ਹੈਗੀ ਆ। ਉਸ ਤੋਂ ਬਾਅਦ ਇੱਕ ਜਿਹੜਾ ਹੈਗਾ ਲੈਟਰ ਲਿਖ ਕੇ ਕੰਪਲੇਂਟ ਹੈ ਉਸ ਟੈਕਨੀਸ਼ੀਅਨ ਦੀ ਜਿਹੜੇ ਹੈਗਾ ਪ੍ਰਿੰਸੀਪਲ ਮੈਡੀਕਲ ਕਾਲਜ ਨੂੰ ਦਿੱਤੀ ਜਾਂਦੀ ਹੈਗੀ ਹੈ, ਰਾਜਨ ਸਿੰਗਲਾ ਨੂੰ। ਸੋ ਉਹਨਾਂ ਕੋਲ ਇਹ ਕੰਪਲੇਂਟ ਪਹੁੰਚ ਚੁੱਕੀ ਹੈਗੀ ਹੈ। ਸੋ ਇਹ ਪੂਰਾ ਮਾਮਲੇ ਦੀ ਜਾਂਚ ਹੈ, ਕਹਿੰਦੇ ਪੂਰੀ ਜਾਂਚ ਹੈਗੀ ਆ, ਉਹ ਕਮੇਟੀ ਨੂੰ ਸੌਂਪ ਦਿੱਤੀ ਗਈ ਹੈਗੀ ਆ। ਉਹ ਹੁਣ ਕਮੇਟੀ ਦੇਖਦੇ ਹੈਗੇ ਕਿ ਜਾਂਚ ਦੇ ਵਿੱਚ ਆਖਿਰਕਾਰ ਕੀ ਨਿਕਲ ਕੇ ਆਉਂਦਾ ਹੈਗਾ, ਕਿਉਂਕਿ ਰਜਿੰਦਰਾ ਹਸਪਤਾਲ ਦਾ ਮਾਮਲਾ ਹੈਗਾ, ਗਾਇਨੀ ਵਾਰਡ ਦਾ ਮਾਮਲਾ ਹੈਗਾ। ਔਰ ਗੱਲ ਕੀਤੀ ਜਾਵੇ ਉੱਥੇ ਹੁਣ ਪੂਰੀ ਜਿਹੜੀ ਹੈਗੀ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਰਜਿੰਦਰਾ ਗਵਰਨਮੈਂਟ ਮੈਡੀਕਲ ਕਾਲਜ ਹੈ, ਫਿਰ ਵਿਵਾਦਾਂ ਦੇ ਵਿੱਚ ਇੱਕ ਵਾਰੀ ਫੇਰ ਵੇਖਣ ਨੂੰ ਮਿਲ ਰਿਹਾ ਹੈਗਾ। ਜੀ।
ਬਿਲਕੁਲ, ਇਸ ਮਾਮਲੇ ਦੇ ਵਿੱਚ ਜਿਸ ਸ਼ਖਸ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਛੇੜਛਾੜ ਕਰਨ ਦੇ, ਕੀ ਉਸ ਨਾਲ ਵੀ ਕੋਈ ਗੱਲਬਾਤ ਹੋਈ ਹੈ? ਉਸਨੇ ਕੋਈ ਸਪਸ਼ਟੀਕਰਨ ਦਿੱਤਾ?
ਜੀ, ਬਹਰਹਾਲ ਹਾਲੇ ਉਹਦੇ ਵੱਲੋਂ ਕੋਈ ਵੀ ਸਪਸ਼ਟੀਕਰਨ ਕਿਸੇ ਵੀ ਤਰ੍ਹਾਂ ਦਾ ਨਹੀਂ ਆਇਆ ਹੈਗਾ। ਅਸੀਂ ਗਵਰਨਮੈਂਟ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਡਾਕਟਰ ਰਾਜਨ ਦੇ ਨਾਲ ਗੱਲਬਾਤ ਕਰੀ ਹੈ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈਗੀ ਕਿ ਬਹਰਹਾਲ ਉਹਨਾਂ ਕੋਲ ਹਾਲੇ ਇੱਕ ਕੰਪਲੇਂਟ ਆਈ ਹੈ, ਇੱਕ ਪਾਸੇ ਤੋਂ ਇੱਕ ਸਾਈਡ ਦੀ ਕੰਪਲੇਂਟ ਜ਼ਰੂਰ ਆਈ ਹੈਗੀ ਹੈ, ਪਰ ਟੈਕਨੀਸ਼ੀਅਨ ਵੱਲੋਂ ਹਾਲੇ ਤੱਕ ਕੋਈ ਵੀ ਨਾ ਤਾਂ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਤੱਕ ਕੋਈ ਗੱਲਬਾਤ ਪਹੁੰਚਾਈ ਗਈ ਹੈਗੀ, ਨਾ ਹੀ ਉਹਨਾਂ ਨੇ ਹਾਲੇ ਉਹ ਸਾਹਮਣੇ ਆਏ ਨੇ। ਸੋ ਕਿਤੇ ਨਾ ਕਿਤੇ ਗੱਲ ਇਹ ਹੈ, ਹੁਣ ਵਿਚਾਰ ਅਧੀਨ ਹੈਗੀ ਹੈ ਕਿ ਇਹਦੀ ਇੱਕ ਕਮੇਟੀ ਗਠਿਤ ਕਰ ਦਿੱਤੀ ਗਈ ਹੈਗੀ ਹੈ। ਸੋ ਹੁਣ ਬਾਕੀ ਜੋ ਇਹਦੇ ਵਿੱਚ ਪੁੱਛ ਪੜਤਾਲ ਇੱਕ ਕਮੇਟੀ ਜਦੋਂ ਕਰੇਗੀ, ਉਸ ਤੋਂ ਬਾਅਦ ਹੀ ਸਾਰਾ ਜਿਹੜਾ ਹੈਗਾ ਉਹ ਮਾਮਲਾ ਕਲੀਅਰ ਹੋ ਜਾਏਗਾ। ਪਰ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਗਵਰਨਮੈਂਟ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਵੱਲੋਂ ਕਿਤੇ ਵੀ ਕਹਿੰਦੇ ਆ ਅਸੀਂ ਜਿਹੜੀ ਆ ਬੜੀ ਬਰੀਕੀ ਦੇ ਨਾਲ ਇਹਦੀ ਜਾਂਚ ਕਰਾਂਗੇ, ਕਿਸੇ ਵੀ ਚੀਜ਼ ਦੇ ਵਿੱਚ ਕੋਈ ਵੀ ਢਿੱਲ ਨਹੀਂ ਵਰਤਾਂਗੇ। ਜੀ।
ਜੀ, ਸ਼ੁਕਰੀਆ ਭਾਰਤ ਭੂਸ਼ਣ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਇਹ ਘਟਨਾ ਅਜਿਹੇ ਸਮੇਂ ਸਾਹਮਣੇ ਆਈ ਹੈ ਜਦੋਂ ਹਾਲ ਹੀ ਵਿੱਚ ਕੋਲਕਾਤਾ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਜਬਰ ਜਨਾਹ ਪਹਿਲਾਂ ਕੀਤਾ ਗਿਆ, ਉਸ ਤੋਂ ਬਾਅਦ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਲਗਾਤਾਰ ਲੋਕਾਂ ਦਾ ਗੁੱਸਾ ਵਧਿਆ, ਡਾਕਟਰਾਂ ਦਾ ਵੀ ਗੁੱਸਾ ਵਧਿਆ ਔਰ ਡਾਕਟਰ ਇਨਸਾਫ ਦੇ ਲਈ ਸੜਕਾਂ ਦੇ ਉੱਤੇ ਵੀ ਨਜ਼ਰ ਆਏ। ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਦੇਖਣ ਨੂੰ ਮਿਲੇ। ਡਾਕਟਰ ਲਗਾਤਾਰ ਮੰਗ ਕਰ ਰਹੇ ਨੇ ਡਾਕਟਰ ਕਿ ਸਾਡੀ ਸੁਰੱਖਿਆ ਜੋ ਹੈ ਉਹ ਯਕੀਨੀ ਬਣਾਈ ਜਾਵੇ। ਸੁਪਰੀਮ ਕੋਰਟ ਦੇ ਵਿੱਚ ਵੀ ਮਾਮਲਾ ਗਿਆ, ਉਹਨਾਂ ਨੇ ਅਦਾਲਤ ਨੂੰ ਵੀ ਅਪੀਲ ਕੀਤੀ ਕਿ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਬਕਾਇਦਾ ਗਾਈਡਲਾਈਨ ਜੋ ਨੇ ਉਹ ਜਾਰੀ ਜੋ ਕੀਤੀਆਂ ਜਾਣ। ਤਾਂ ਇਸ ਵਿਚਾਲੇ ਹੁਣ ਪਟਿਆਲਾ ਦੇ ਮੈਡੀਕਲ ਕਾਲਜ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਦੀ ਜਾਂਚ ਦੇ ਲਈ ਕਮੇਟੀ ਨੂੰ ਸ਼ਿਕਾਇਤ ਰੈਫਰ ਕਰ ਦਿੱਤੀ ਗਈ ਹੈ। ਇਸ ਤੋਂ ਬਾਅਦ ਹੁਣ ਕਮੇਟੀ ਜਾਂਚ ਸ਼ੁਰੂ ਕਰੇਗੀ।
ਕੱਲ ਰਾਤੀ 12 ਤਰੀਕ ਨੂੰ 9 ਵਜੇ ਰਾਤੀ 12 ਤਰੀਕ ਨੂੰ ਅੱਧੀ ਰਾਤ ਦੇ ਵੇਲੇ ਉਹਨਾਂ ਨੇ ECG ਵਾਸਤੇ ਇੱਕ ਟੈਕਨੀਸ਼ੀਅਨ ਨੂੰ ਬੁਲਾਇਆ ਸੀ ਪੇਸ਼ੈਂਟ ਦੇ ਨੂੰ। She was standing on the bed side ਤੇ ਉਹ ECG technician, ਜੋ ਉਹਨੇ ਲਿਖਿਆ ਕੰਪਲੇਂਟ ਦੇ ਵਿੱਚ, ECG technician ਉਹਨੂੰ ਹੱਥ ਲਗਾ ਕੇ ਪਿੱਛੋਂ ਦੀ, ਮਤਲਬ on the back with both the hands touch ਕਰਕੇ ਨਿਕਲਿਆ ਉੱਥੋਂ ਬੈੱਡ ਸਾਈਡ ਤੋਂ। ਐਂਡ ਉਸਨੇ ਜਦੋਂ ਆਬਜੈਕਟ ਕੀਤਾ, ECG technician ਨੇ ਕਿਹਾ, ਜੀ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ ਰਸਤਾ ਦੇ ਦਿਓ ਮੈਨੂੰ, ਤੁਸੀਂ ਮੈਨੂੰ ਰਸਤਾ ਨਹੀਂ ਦਿੱਤਾ, ਮੇਰੇ ਕੋਲ ਹੋਰ ਕੋਈ ਤਰੀਕਾ ਨਹੀਂ ਸੀ ਬਚਿਆ ਤਾਂ ਮੈਨੂੰ ਇਹ ਕਰਨਾ ਪਿਆ। ਤੇ ਉਹ ਕਹਿ but she has written this ਕਿ ਜੋ ਡਾਕਟਰ ਨੇ ਲਿਖਿਆ ਕਿ ਮੈਂ ਪੇਸ਼ੈਂਟ ਨਾਲ ਗੱਲ ਕਰ ਰਹੀ ਸੀ, ਇਸ ਕਰਕੇ ਮੈਨੂੰ ਪਤਾ ਨਹੀਂ ਲੱਗਿਆ ਜੀ ਉਹਨੇ ਮੇਰੇ ਤੋਂ ਰਸਤਾ ਮੰਗਿਆ। ਤਾਂ ਵਾਟ I feel is ਕਿ ਉਹਨੂੰ ਦੂਜੀ ਵਾਰੀ ਕਹਿਣਾ ਚਾਹੀਦਾ ਸੀ ECG technician instead of touching a female in an inappropriate way. ਤੋ ਕੰਪਲੇਂਟ ਮੇਰੇ ਕੋਲ ਆਈ ਹੈ ਜੀ, ਅੱਜ 2:30 ਵਜੇ ਮੇਰੇ ਕੋਲ ਕੰਪਲੇਂਟ ਪਹੁੰਚੀ ਹੈਗੀ ਹੈ। I have immediately marked it to the ਸਾਡੀ ਜਿਹੜੀ ਇੰਟਰਨਲ ਕਮੇਟੀ ਹੈ for sexual harassment against the women at the work place, ਇੱਕ ਕਮੇਟੀ ਬਣੀ ਹੋਈ ਹੈ, ਮੈਂ ਉਹਨਾਂ ਨੂੰ ਮਾਰਕ ਕਰ ਰਿਹਾ ਹੈਗਾ। ਇਹ ਅੱਜ ਉਹਨਾਂ ਕੋਲ ਚਲੀ ਜਾਏਗੀ। 2-3 ਦਿਨਾਂ ਦੇ ਵਿੱਚ ਉਹਦਾ ਜੋ ਵੀ ਇਨਵੈਸਟੀਗੇਟ ਕਰਨਗੇ ਸਾਰਾ, ਦੋਵਾਂ ਧਿਰਾਂ ਨੂੰ ਬੁਲਾਉਣਗੇ, ਉਹਨਾਂ ਤੋਂ ਪੁੱਛਣਗੇ ਵੀ ਕੀ ਹੋਇਆ ਹੈਗਾ। ਜੋ ਉਹਨਾਂ ਦੀ ਰਿਪੋਰਟ ਹੋਊਗੀ, ਉਸ ਦੇ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਏਗੀ। ਹਾਂ, ਰਜਿੰਦਰਾ ਹਸਪੀਟਲ ਦਾ ਹੀ ਸਟਾਫ ਹੈ ਜੀ, ਰਜਿੰਦਰਾ ਹਸਪੀਟਲ ਦਾ ਸਟਾਫ ਹੈ। ਨਹੀਂ, ਜਿਹਦੇ ਖਿਲਾਫ ਕੰਪਲੇਂਟ ਆਈ ਉਹਦੇ ਵੱਲੋਂ ਹਜੇ ਤੱਕ ਕੁਝ ਨਹੀਂ ਆਇਆ ਮੇਰੇ ਕੋਲ। ਉਹ ਕਮੇਟੀ ਕੋਲ ਪੇਸ਼ ਹੋਏਗਾ ਜੀ ਕਮੇਟੀ।